ਖਬਰ ਇੱਕ ਕਈ ਪਾਸੇ ਚੱਲ ਰਹੀ ਹੈ ਕਿ ਤੁਸੀਂ ਆਮ ਆਦਮੀ
ਯਾਰ ਐਵੇਂ ਚਲਾ ਦਿੰਦਾ, ਕੋਈ ਪਤਾ ਨਹੀਂ ਕੌਣ ਚਲਾ ਦਿੰਦਾ, ਮੇਰੇ ਪੀਏ ਨੇ ਪੇਜ ਤੇ ਪਾ ਦਿੱਤਾ ਲਿਖ ਕੇ ਮਨੀਸ਼ ਸ਼ਰਮਾ ਦੇ ਨਾਮ ਤੇ ਉਹ ਤੇ ਤੁਸੀਂ ਪੜ੍ਹ ਲਓ ਜੀ, ਮੈਂ ਆਪਦੇ ਪੇਜ ਤੇ ਪਾ ਦੇਣਾ ਬੜੀ ਗੱਲ
ਕਿਉਂਕਿ ਕਾਫੀ ਜੀ ਜੀ, ਠੀਕ ਹੈ ਵੀ ਤੁਸੀਂ ਸਿਰੇ ਤੋਂ ਖਾਰਜ ਕਰਦੇ ਹੋ ਇਹਨਾਂ ਖਬਰਾਂ?
ਹਾਂਜੀ ਹਾਂਜੀ, ਕੋਈ ਮਸਲਾ ਹੀ ਨਹੀਂ ਜੀ, ਮੈਂ ਕਿ ਪਾਰਟੀ ਛੱਡੂੰਗਾ ਜੀ, ਮਤਲਬ ਹੀ ਨਹੀਂ ਹੈਗਾ ਕੋਈ, ਮੈਨੂੰ ਕੋਈ ਲਾਲਚ ਨਹੀਂ ਕਿਸੇ ਚੀਜ਼ ਦਾ।
ਜੀ
ਆਪਾਂ ਨੂੰ ਤਾਂ ਆਪਦਾ ਅਕਾਲੀ ਦਲ ਕਰਕੇ ਮੇਰੀ ਪਛਾਣ ਹੈਗੀ ਆ ਅਕਾਲੀ ਦਲ ਕਰਕੇ ਹੋਂਦ ਹੈਗੀ ਆ, ਤੇ ਇਸੇ ਲਈ ਅਕਾਲੀ ਦਲ 'ਚ ਹੀ ਰਹਿਣਾ।
ਜੀ, ਬਿਲਕੁਲ ਜਿਵੇਂ ਕਈ ਸਿਆਸੀ ਮਾਹਰ ਇਹ ਵੀ ਕਹਿ ਰਹੇ ਨੇ ਕਿ ਜੇਕਰ ਮਨਪ੍ਰੀਤ ਸਿੰਘ ਇਆਲੀ ਲੋਕ ਸਭਾ ਦੇ ਇਲੈਕਸ਼ਨ ਲੜਦੇ ਨੇ ਤਾਂ ਜਿਹੜੇ ਮੌਜੂਦਾ ਸਿਟਿੰਗ ਐਮਪੀ ਨੇ ਰਵਨੀਤ ਸਿੰਘ ਬਿੱਟੂ, ਉਹਨਾਂ ਨੂੰ ਟੱਕਰ ਦਿੱਤੀ ਜਾ ਸਕਦੀ ਹੈ। ਜੇ ਅਕਾਲੀ ਦਲ ਤੁਹਾਨੂੰ ਟਿਕਟ ਦੇਵੇ ਤਾਂ ਤੁਸੀਂ ਅਕਾਲੀ ਦਲ ਤੋਂ ਲੜ ਸਕਦੇ ਹੋ?
ਮੈਂ ਐਮਐਲਏ ਹੈਗਾ ਜੀ, ਮੈਂ ਕਿਉਂ ਚੋਣ ਲੜੂੰਗਾ ਜੀ? ਕਿਸੇ ਹੋਰ ਬੰਦੇ ਨੂੰ ਮੌਕਾ ਮਿਲਣਾ ਚਾਹੀਦਾ, ਮੈਂ ਥੋੜੀ ਉਹਨਾਂ ਨੂੰ ਲੜਾਈ ਜਾਓ ਜਿਹੜੇ ਪਹਿਲਾਂ ਹੀ ਐਮਐਲਏ ਹੈਗੇ ਨੇ, ਫਿਰ ਬਾਈ ਇਲੈਕਸ਼ਨ ਕਰਾਵਾਂਗੇ ਅਸੀਂ, ਲੋੜ ਕੀ ਹੈ ਹਾਂਜੀ ਹਾਂਜੀ, ਅਸੀਂ ਪਾਰਟੀ ਅਕਾਲੀ ਦਲ ਦੀ ਮਦਦ ਕਰਾਂਗੇ ਠੋਕ ਕੇ ਚੋਣਾਂ ਦੇ ਵਿੱਚ
ਜੀ। ਜੀ। ਤੁਸੀਂ ਕੰਪੇਨ ਦੇ ਵਿੱਚ ਵੀ ਆਓਗੇ, ਅਕਾਲੀ ਦਲ ਦੇ ਕੈਂਡੀਡੇਟ ਨੂੰ ਸਪੋਰਟ ਕਰੋਗੇ ਜੀ?
ਉਹ ਤਾਂ ਕਰਨੀ ਹੀ ਕਰਨੀ ਹੈ ਜੀ, ਉਹ ਤਾਂ ਕੁਝ ਮੈਨੂੰ ਪੁੱਛਣ ਦਾ ਸੀ ਲੋੜ, ਮੈਂ ਪਾਰਟੀ ਦਾ ਵਿਧਾਨ ਸਭਾ ਦੇ ਵਿੱਚ ਲੀਡਰ ਆ ਮੈਂ ਮੈਂ ਅਕਾਲੀ ਦਲ ਦਾ ਵਿਧਾਨ ਸਭਾ ਹੀ ਲੀਡਰ ਆ, ਤੱਕੜੀ ਤੇ ਜਿੱਤਿਆ ਹੋਇਆ ਤੀਜੀ ਵਾਰ ਤੱਕੜੀ ਤੇ ਜਿੱਤਿਆ ਪਹਿਲਾਂ ਅਕਾਲੀ ਦਲ ਨੇ ਮੈਨੂੰ ਚੇਅਰਮੈਨ ਬਣਾਇਆ ਤੇ ਉਹ 'ਚ ਕੁਝ ਡਾਊਟ ਹੀ ਹੈ ਨਹੀਂ ਕੋਈ।
ਜੀ, ਜੀ, ਜੀ। ਜੀ, ਠੀਕ ਹੈ, ਸਮਾਂ ਦੇਣ ਲਈ ਸ਼ੁਕਰੀਆ ਸਰ, thank you.